ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਅੱਜ ਲੈ ਕੇ ਆਏ ਚੌਦਾਂ ਮਈ ਦੋ ਹਜ਼ਾਰ ਪੱਚੀ ਦੀਆਂ ਬਾਜ਼ੀਆਂ ਨਤੀਜੇ ਜੀ। ਜੇ ਕਿਸੇ ਵੀਰ ਨੇ ਬਾਜੀ ਦੀ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਆਪਾਂ WhatsApp ਕਰ ਸਕਦੇ ਹਾਂ ਜੀ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਪਹਿਲੀ ਬਾਜੀ ਆ ਗਈ ਜੀ ਪਿੰਡ ਲਿੱਦੜ ਕਲਾਂ, ਤੇਰਾਂ ਤੇ ਚੌਦਾਂ ਮਈ ਦੀ ਬਾਜੀ ਹੈ ਦੋ ਹਜ਼ਾਰ ਪੱਚੀ ਦੀ। ਇੱਕ ਸੌ ਚਾਲੀ ਕਬੂਤਰ ਉੱਡੇ ਸੀਗੇ ਪੱਚੀ ਸੌ ਮੁੱਢ ਨੂੰ, ਤੇਤੀਆਂ ਕਬੂਤਰਾਂ ਦੀ ਦੂਸਰ ਪਈ ਜੀ। ਤੇ ਪਹਿਲਾ ਨੰਬਰ ਬਣਾਇਆ ਚੰਨ ਪੀਤਾ ਪੰਡੋਰੀ, ਜੋ ਤੇ ਸਵਾਲ ਦਾ ਸੀਗਾ ਜੀ ਸਾਂਭਿਆ ਵਾ, ਮੋਟਰਸਾਈਕਲ ਪਲੱਸ ਵਾਧੇ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਹੈਪੀ ਕੰਧੋਲਾ, ਫਰਿੱਜ ਦਾ ਜੇਤੂ ਜੀ। ਤੀਸਰਾ ਨੰਬਰ ਬਣਾਇਆ ਜੀ ਗਿੱਲ ਕਵੱਦੀ, ਐਲ ਸੀ ਡੀ ਜੇਤੂ। ਚੌਥਾ ਨੰਬਰ ਹੈ ਜੀ ਬਿੱਲਾ ਇੰਦੜਾ, ਵਾਸ਼ਿੰਗ ਮਸ਼ੀਨ ਦਾ ਜੇਤੂ ਜੀ। ਤੇ ਪੰਜਵਾਂ ਨੰਬਰ ਬਣਾਇਆ ਜੀ ਗੈਰੀ ਕੈਨੇਡਾ, ਕੂਲਰ ਦਾ ਜੇਤੂ। ਪੰਜਾਂ ਕਬੂਤਰਾਂ 'ਚ ਸਾਂਝੀ ਹੋ ਗਈ ਜੀ, ਪੰਜ ਇਨਾਮ ਸੀਗੇ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਖਾਨੇ ਕੀ ਢਾਬ, ਚੌਦਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਬਾਨਵੇਂ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ, ਤਿੰਨਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਪਿੰਦਰਾ ਮੱਲਨ, ਦੂਸਰਾ ਨੰਬਰ ਬਣਾਇਆ ਜੀ ਜਸਵੀਰ ਬਾਦਲ ਤੇ ਤੀਸਰਾ ਨੰਬਰ ਬਣਾਇਆ ਜੀ ਖਾਨ ਭਲਾਈ ਜਾਣਾ ਜੀ। ਤਿੰਨ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਇਸ ਤੋਂ ਬਾਅਦ ਆ ਗਿਆ ਜੀ ਪਿੰਡ ਧਲੇਰ ਕਲਾਂ, ਮਲੇਰਕੋਟਲਾ। ਇਹ ਹੈਗੀ ਚੌਦਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਦੋ ਸੌ ਦੋ ਕਬੂਤਰ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਸੋਨੀ ਛੰਨਾ ਤੇ ਵਰਦਾਨ ਵਾਸੀ ਧਲੇਰ, ਇਹਨਾਂ ਦੋਨਾਂ ਦੀ ਕਬੂਤਰ ਬਰਾਬਰ ਉੱਡੇ ਜੀ, ਮੋਟਰਸਾਈਕਲ ਤੇ ਪਲੱਸ ਸਾਂਝੀ ਇਹਨਾਂ ਦੇ ਵੰਡੀ ਗਈ ਬਾਜੀ। ਤੇ ਤੀਜਾ ਨੰਬਰ ਬਣਾਇਆ ਜੀ ਮਾਸਟਰ ਸਰੌਂਦ ਸਾਂਝੀ, ਵਰਿੰਦਰ ਦੌਦ ਸਾਂਝੀ, ਮੋਨੂ ਯੂ ਐਸ ਸਾਂਝੀ ਜੀ। ਤੇ ਗੋਰਾ ਲੋਹਗੜ੍ਹ ਦਰਸ਼ਨ ਕਿਲ੍ਹਾ ਰਾਏਪੁਰ ਦਾ ਕਬੂਤਰ ਸੀਗਾ ਜੀ, ਤੇ ਇਹਨਾਂ ਦੀ ਸਾਂਝੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ। ਪਹਿਲਾ ਨਾਮ ਸੀਗਾ ਮੋਟਰਸਾਈਕਲ, ਉਹ ਸੋਨੀ ਛੰਨਾ ਤੇ ਵਰਦਾਨ ਵਾਸੀ ਧਲੇਰ ਨੇ ਸਾਂਝਾ ਰੱਖ ਲਿਆ ਸੀਗਾ। ਇਸ ਤੋਂ ਬਾਅਦ ਆ ਗਈ ਜੀ ਬਾਜੀ ਪਿੰਡ ਲੰਮਾ ਜੱਟਪੁਰਾ, ਚੌਦਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਸਤਾਨਵੇਂ ਕਬੂਤਰ ਉੱਡੇ ਸੀਗੇ ਜੀ ਬੱਤੀ ਸੌ ਮੁੱਢ ਨੂੰ, ਚਾਰਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਗੁਰਪ੍ਰੀਤ ਕਮਾਲਪੁਰਾ, ਮੋਟਰਸਾਈਕਲ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਜੀਤ ਦੁਬਈ, ਪੱਖਾ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਜੀ ਰੰਮੀ ਜਗਰਾਉਂ, ਕੱਪ ਪਲੱਸ ਸਾਂਝੀ। ਤੇ ਚੌਥਾ ਨੰਬਰ ਹੈਗਾ ਜੀ ਮੰਤਰੀ ਰੋਮੀ ਸਾਂਝੀ। ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਜੀ ਸਾਂਝੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।